ਅਕਾਲੀ ਦਲ ਨੂੰ ਕਿ ਜੀਰੇ ਵਾਲੇ ਚਲਾਉਂਦੇ ਆ? ਜੀਰੇ ਵਾਲੇ ਗਰੰਟੀ ਹੈ, ਹੈ ਪੱਕੀ ਗਰੰਟੀ ਹੈ, ਗਰੰਟੀ। ਚਲੋ 4 ਤਰੀਕ ਨੂੰ ਆਉਂਗਾ ਮੈਂ ਇੱਧਰ ਤੁਹਾਡੇ ਕੋਲ। ਹੁਣ ਯਾਰ ਰਹਿ ਗਏ 4-5 ਦਿਨ, ਮਿਹਨਤ ਕਰ ਲਓ, ਆਪਾਂ ਜਿੱਤਣਾ ਹੀ ਜਿੱਤਣਾ ਹੈ, ਜਿੱਤਣਾ ਹੀ ਜਿੱਤਣਾ ਹੈ। ਐਤਕੀਂ 13 ਦੀਆਂ 13 ਸੀਟਾਂ ਤੇ ਇਕੱਲੇ ਲੜ ਰਹੇ ਹਾਂ, ਤੁਹਾਡੇ ਕਰਕੇ ਲੜ ਰਹੇ ਹਾਂ, ਤੁਹਾਡੇ ਆਸ਼ੀਰਵਾਦ ਨਾਲ ਲੜ ਰਹੇ ਹਾਂ। ਅਸੀਂ ਕਿਹਾ ਜਿੰਨੀਆਂ ਮਰਜ਼ੀ ਦਿੱਲੀਆਂ ਦੀਆਂ ਪਾਰਟੀਆਂ ਖੜੇ ਕਰ ਲਓ, ਜਿੰਨੇ ਮਰਜ਼ੀ ਤੁਸੀਂ ਆਪਣੇ ਏਜੰਟ ਖੜੇ ਕਰ ਦਿਓ, ਏਜੰਸੀਆਂ ਦੇ ਬੰਦੇ ਖੜੇ ਕਰ ਲਓ, ਪੰਜਾਬ ਦੇ ਲੋਕ ਆਪਣੀ ਖੇਤਰੀ ਪਾਰਟੀ ਨਾਲ ਖੜਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖਿਆ ਕੌਮ ਦੀ ਤਾਕਤ ਗੁਰੂ ਘਰ ਹੈ। ਆਰਐਸਐਸ ਨੇ ਨਾਲ ਦੇ ਨਾਲ ਤਖਤ ਹਜ਼ੂਰ ਸਾਹਿਬ ਦੇ ਉੱਤੇ ਮੈਨੇਜਮੈਂਟ ਕਮੇਟੀ ਤੋਂ ਭੰਗ ਕਰਕੇ ਆਪਣੇ ਬੰਦੇ ਵਾੜਤੇ ਹੈ ਕੰਟਰੋਲ ਕਰਨ ਵਾਸਤੇ, ਤੁਹਾਡੀ ਕਮਜ਼ੋਰੀ ਕਰਕੇ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਰਐਸਐਸ ਨੇ ਕਬਜ਼ਾ ਕਰ ਲਿਆ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਸਟੇਟਮੈਂਟ ਦੇ ਰਿਹਾ ਕਿ ਜੇ ਦਿੱਲੀ ਜਿਤਾਓ, ਬੀਜੇਪੀ ਨੂੰ ਜਿਤਾਓ। ਤਖਤ ਪਟਨਾ ਸਾਹਿਬ ਤੇ ਇਹਨਾਂ ਨੇ ਕਬਜ਼ਾ ਕਰ ਲਿਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜ ਕੇ ਹਰਿਆਣਾ ਅਲੱਗ ਬਣਾਤੀ, ਉੱਥੇ ਆਪਣਾ ਦਾਦੂਵਾਲ ਬਿਠਾਤਾ। ਇਹ ਜਿਹੇ ਤਾਂ ਕੌਮ ਦੇ ਗੱਦਾਰ ਹੈ। ਮੈਂ ਕਿਤੇ ਕਿਤੇ ਹੈਰਾਨ ਹੁੰਦਾ, ਦੋ ਦੋ ਗਨਮੈਨਾਂ ਪਿੱਛੇ ਆਪਣੇ ਬੰਦੇ ਸਰੋਪੇ ਪਾ ਜਾਂਦੇ ਆ, ਦੋ ਦੋ ਗਨਮੈਨਾਂ ਪਿੱਛੇ। ਆਹ ਨੁਕਸਾਨ ਹੋਇਆ ਆਪਣੀ ਕੌਮ ਨੂੰ। ਆਪਾਂ ਗੁਰੂ ਮਹਾਰਾਜ ਦੀ ਰੱਖਿਆ ਆਪਾਂ ਕਰਾਂਗੇ ਕਿ ਉਹਨਾਂ ਨੂੰ ਢਾਲ ਬਣਾਵਾਂਗੇ? ਇਹ ਸੋਚਣ ਦੀ ਲੋੜ ਹੈ ਕਿ ਹੋ ਕੀ ਰਿਹਾ ਆਪਣੀ ਕੌਮ ਨੂੰ, ਕਿਉਂ ਆਪਾਂ ਕਮਜ਼ੋਰ ਹੋ ਰਹੇ ਹਾਂ। ਆਹ ਕਮਜ਼ੋਰ ਕਰਨ ਦੀ ਸਾਜ਼ਿਸ਼ ਆ ਸੈਂਟਰ ਦੀਆਂ ਏਜੰਸੀਆਂ ਕਰ ਰਹੀਆਂ, ਆਹ ਸਾਜ਼ਿਸ਼ ਆ ਦਿੱਲੀ ਵਾਲੀ ਪਾਰਟੀਆਂ ਕਰ ਰਹੀਆਂ, ਕਿਉਂਕਿ ਉਹਨਾਂ ਨੂੰ ਪਤਾ ਹੈ ਤੁਸੀਂ ਆਪਾਂ ਇਹ ਜੀ ਬਹਾਦਰ ਕੌਮ ਹੈ ਤੇ ਕੌਮ ਨੂੰ ਖਤਮ ਕਰਨ ਵਾਸਤੇ ਉਹਨਾਂ ਨੇ ਇੱਕ ਨਕਲੀ ਕੌਮ ਖੜੀ ਕੀਤੀ ਹੈ। ਹੁਣ ਦਾਦੂਵਾਲ ਤੁਸੀਂ ਸਾਰੇ ਜਾਣਦੇ ਹੋ, 10 ਦਿਨ ਪਹਿਲੇ ਦਾਦੂਵਾਲ ਦਾ ਬਿਆਨ ਆਇਆ ਕਿ ਬੀਜੇਪੀ ਨੂੰ ਵੋਟਾਂ ਪਾਓ, ਹਰਿਆਣੇ 'ਚ ਤੇ ਪੰਜਾਬ ਆਪਣੇ ਹਰਿਆਣੇ 'ਚ ਬੀਜੇਪੀ ਨੂੰ ਵੋਟਾਂ ਪਾਓ, ਤੇ ਕੱਲ ਉਹਦਾ ਬਿਆਨ ਆਇਆ ਕਿ ਇੱਥੇ ਖਡੂਰ ਸਾਹਿਬ 'ਚ ਅੰਮ੍ਰਿਤਪਾਲ ਨੂੰ ਪਾਓ, ਹੈਂ ਜਿਤਾਓ। ਦਾਦੂਵਾਲ ਆ ਸਾਰੇ ਏਜੰਸੀਆਂ ਦੇ ਬੰਦੇ ਆ। ਹੁਣ ਨੁਕਸਾਨ ਕੀ ਹੋ ਗਿਆ ਜਦੋਂ ਦਾ ਤੁਸੀਂ ਅਕਾਲੀ ਦਲ ਕਮਜ਼ੋਰ ਕੀਤਾ? ਇੱਕ ਸਾਲ ਹੀ ਹੋਇਆ ਆ, 9.5 ਸਾਲ ਐਨਐਸਏ ਚ ਰਹਿ ਕੇ ਆਇਆ। ਵੱਡੇ ਬਾਦਲ ਸਾਹਿਬ 16 ਸਾਲ ਐਨਐਸਏ ਚ ਰਹੇ। ਮੇਰੀ ਮਾਤਾ ਜੀ ਨੇ ਤੇ ਮੈਂ ਕਿਤੇ ਧਰਨੇ ਨਹੀਂ ਦਿੱਤੇ ਕਿ ਸਾਡੇ ਬਾਪੂ ਨੂੰ ਛੱਡੋ। ਆ ਸੇਖੋਂ ਸਾਹਿਬ ਨੂੰ ਤੁਹਾਨੂੰ ਵੀ ਐਨਐਸਏ ਰੱਖਿਆ ਹੋਣਾ। ਸੇਖੋਂ ਸਾਹਿਬ ਇੱਥੇ ਬੈਠੇ ਹੋਣੇ ਆ, ਬਹੁਤ ਲੀਡਰਸ਼ਿਪ ਤੁਹਾਡੇ ਬਜ਼ੁਰਗ ਹੋਣੇ ਆ ਜਿਨ੍ਹਾਂ ਨੂੰ ਐਨਐਸਏ ਰੱਖਿਆ ਕਿਸੇ ਨੂੰ। ਵੱਡੇ ਬਾਦਲ ਸਾਹਿਬ ਨੂੰ ਤਾਮਿਲਨਾਡੂ ਦੀ ਜੇਲ੍ਹ 'ਚ, ਮਣੀਪੁਰ ਦੀ ਜੇਲ੍ਹ 'ਚ 8-8 ਮਹੀਨੇ ਸਾਨੂੰ ਮਿਲਣ ਨਹੀਂ ਦਿੰਦੇ।
ਗੱਲ ਨਹੀਂ ਕਰ ਸਕਦੇ ਸੀ। ਅਸੀਂ ਤਾਂ ਨਹੀਂ ਕਿਹਾ ਤਰਲੇ ਮਾਰੇ ਕਿ ਛੱਡੋ। ਮੇਰੀ ਭੈਣ ਦਾ ਵਿਆਹ ਸੀ, ਉਹ ਅਫਸਰ ਕਹਿੰਦੇ ਤੁਸੀਂ ਲਿਖ ਕੇ ਦੇ ਦਿਓ ਕਿ ਤੁਹਾਨੂੰ ਪਰੋਲ ਦੇ ਦਿੰਦੇ ਆ। ਕਿ ਬਾਦਲ ਸਾਹਿਬ ਕਹਿੰਦੇ ਮੈਂ ਨਹੀਂ ਲਿਖ ਕੇ ਦਿੰਦਾ, ਭਾਵੇਂ ਤੁਹਾਨੂੰ 20 ਸਾਲ ਰੱਖ ਲਓ ਜੇਲ੍ਹ 'ਚ। ਉਹ ਕਹਿੰਦਾ ਮੇਰੀ ਭੈਣ ਦਾ ਵਿਆਹ ਸੰਗਤ ਕਰੂਗੀ, ਮੈਂ ਨਹੀਂ ਜੇਲ੍ਹ ਤੋਂ ਨਿਕਲਦਾ। ਲੀਡਰਸ਼ਿਪ ਆ ਹੁੰਦੀ ਹੈ। ਹੁਣ ਆਪਾਂ ਲੀਡਰ ਬਣਾਉਣਾ ਹੈ ਇੱਥੇ।
ਆਉਣੇ ਥਾਣੇ ਦੇ ਵਿੱਚ ਲਾ ਕੇ ਜਾ ਕੇ ਤਸ਼ੱਦਦ ਕਰਨਾ, ਤੇ ਮੇਰੇ ਭਰਾਵਾਂ ਦੀਆਂ ਚੀਕਾਂ ਜਿਹੜੀਆਂ ਮੇਰੇ ਮਾਂ ਤੇ ਬਾਪ ਨੇ ਸੁਣੀਆਂ, ਔਰ ਮੇਰਾ ਬਾਪ ਕਮਲਾ ਹੋ ਗਿਆ, ਕਹਿਣ ਨੂੰ ਜੀ ਨਹੀਂ ਕਰਦਾ, ਕਮਲਾ ਹੋ ਗਿਆ। ਪੁਲਿਸ ਪੁਲਿਸ ਤੇ ਮੇਰਾ ਨਾਂ ਤੇ ਮੇਰੇ ਤੋਂ ਛੋਟੇ ਦਾ ਨਾਂ ਲੈਂਦਾ ਲੈਂਦਾ ਦੁਨੀਆ ਤੋਂ ਤੁਰ ਗਿਆ। ਉਹਦੀ ਮੌਤ ਦਾ ਮੈਨੂੰ 6 ਮਹੀਨੇ ਬਾਅਦ ਪਤਾ ਲੱਗਾ। ਆਹ ਪੰਥਕ ਹੈ। ਜਿਹੜੇ ਕਾਂਗਰਸ ਨੂੰ ਵੋਟਾਂ ਪਾਉਂਦੇ ਆ ਤੇ ਕਹਿੰਦੇ ਅਸੀਂ ਪੰਥਕ ਹੈ, ਝਾੜੂ ਵਾਲਿਆਂ ਨੂੰ ਵੋਟਾਂ ਪਾਉਂਦੇ ਆ, ਕਹਿੰਦੇ ਪੰਥਕ ਹੈ। NSA ਝਾੜੂ ਵਾਲਿਆਂ ਲਾਈ, ਡਿਬਰੂਗੜ੍ਹ ਝਾੜੂ ਵਾਲਿਆਂ ਭੇਜਿਆ, ਪਤਾ ਨਹੀਂ ਇਹਦੇ ਪਿੱਛੇ ਵੀ ਕੀ ਸਾਜ਼ਿਸ਼ ਹੈ, ਇਹਦੇ ਪਿੱਛੇ ਵੀ ਕੀ ਖੇਡ ਹੈ। ਉਹਨਾਂ ਦਾ ਨਾਮ ਕਿਤੇ ਲਿਖੇ? ਕਾਂਗਰਸ ਪਾਰਟੀ ਨੇ ਸਭ ਤੋਂ ਵੱਡਾ ਸਿੱਖਾਂ ਦੇ ਉੱਤੇ, ਪੰਥ ਦੇ ਉੱਤੇ, ਪੰਜਾਬ ਦੇ ਉੱਤੇ ਹਮਲਾ ਕੀਤਾ, ਕਦੇ ਉਹਨਾਂ ਵਿਰੁੱਧ ਬੋਲਦੇ? ਭਾਰਤੀ ਜਨਤਾ ਪਾਰਟੀ ਜਿਨ੍ਹਾਂ ਨੇ ਸਿੱਖੀ ਦਾ ਨੁਕਸਾਨ ਕੀਤਾ, ਪੰਜਾਬ ਦਾ ਨੁਕਸਾਨ ਕੀਤਾ, ਕਿਸਾਨੀ ਦੇ ਉੱਤੇ ਹਮਲਾ ਕੀਤਾ, ਕਦੀ ਉਹਨਾਂ ਵਿਰੁੱਧ ਬੋਲਦੇ? ਕੇਵਲ ਤੇ ਕੇਵਲ ਵਿਰਸਾ ਸਿੰਘ ਵਲਟੋਹਾ, ਵਿਰਸਾ ਸਿੰਘ ਵਲਟੋਹਾ ਹੈ ਛੋਟੀ 34 ਸਾਲ ਤੋਂ ਜੇਲ੍ਹ 'ਚ, 29 29 ਸਾਲ ਤੋਂ ਜੇਲ੍ਹ 'ਚ, 28 28 ਸਾਲ ਤੋਂ ਜੇਲ੍ਹ 'ਚ। ਇਸ ਨੂੰ ਚੇਤਾ ਹੈ? ਕਿਉਂ ਚੇਤਾ ਭੁਲਾਇਆ ਜਾ ਰਿਹਾ ਹੈ? ਇਹਦੇ ਪਿੱਛੇ ਕੀ ਸਾਜ਼ਿਸ਼ ਹੈ, ਕੀ ਕਾਰਨ ਹੈ? ਮੈਂ ਦੱਸਦਾ ਰਿਹਾ, ਤੁਸੀਂ ਹਜ਼ਾਰਾਂ ਦੀ ਤਾਦਾਦ 'ਚ ਬੈਠੇ ਜੇ, 7 ਬੰਦੀ ਸਿੰਘ ਨੇ ਜੇਲ੍ਹ 'ਚ, ਜਿਨ੍ਹਾਂ 'ਚ ਇੱਕ 25 ਸਾਲ ਵਾਲਾ, ਦੋ 28 ਸਾਲ ਵਾਲੇ, ਤਿੰਨ 29 ਸਾਲ ਵਾਲੇ ਤੇ ਇੱਕ 34 ਸਾਲ ਵਾਲਾ। 7 ਬੰਦੀ ਸਿੰਘ ਨੇ ਮੁੱਖ, ਜਿਨ੍ਹਾਂ ਨੂੰ ਬੰਦੀ ਸਿੰਘ ਕਹਿੰਦੇ ਆ, ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਦੂਣੀਆਂ ਦੂਣੀਆਂ ਪੂਰੀਆਂ ਕਰ ਚੁੱਕੇ ਨੇ, ਜਿਹੜੇ ਛੱਡੇ ਨਹੀਂ ਗਏ ਤੇ ਜਿਨ੍ਹਾਂ ਬਾਰੇ ਅਮਿਤ ਸ਼ਾਹ ਕਹਿੰਦਾ ਆ ਕਿ ਨਹੀਂ ਛੋੜेंगे, ये माफ करने के लायक नहीं है, इनको माफी नहीं देंगे। ਉਹ ਕਿੰਨੇ ਨੇ? 7। ਕੇਜਰੀਵਾਲ, ਕੇਜਰੀਵਾਲ, ਅਸੀਂ ਸਾਰੇ ਤੇਰੇ ਨਾਲ ਕਹਿੰਦੇ ਸੀ, ਕਹਿੰਦੇ ਸੀ ਕਿ ਨਹੀਂ ਕਹਿੰਦੇ ਸੀ? ਤੇ ਹੁਣ ਕਹਿੰਦੇ ਕਿ ਅਸੀਂ ਪੰਥ ਦੇ ਰਾਖੇ ਤੁਸੀਂ। ਪਰ ਭਰਾਓ, ਇਸੇ ਕਰਕੇ ਹੀ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਵਾਸਤੇ ਬੜੀਆਂ ਤਾਕਤਾਂ ਸਰਗਰਮ ਨੇ।
ਇਹਨਾਂ ਤਾਕਤਾਂ ਦੀ ਗੱਲ ਨਹੀਂ, ਆਹ ਲੋਕ ਨਹੀਂ, ਇਹ ਕਦੇ ਵੀ ਅਕਾਲੀ ਦਲ ਦਾ ਕੁਝ ਨਹੀਂ ਵਿਗਾੜ ਸਕਦੇ, ਪਰ ਇਹਨਾਂ ਦੇ ਪਿੱਛੇ ਜਿਹੜੀਆਂ ਬੈਠੀਆਂ ਹੋਈਆਂ ਤਾਕਤਾਂ ਨੇ, ਉਹਨਾਂ ਨੂੰ ਸਮਝਣਾ ਪਊਗਾ, ਜਿਹੜੇ ਪੰਜਾਬ ਨੂੰ ਕਮਜ਼ੋਰ ਕਰਨ ਲਈ, ਪੰਥ ਨੂੰ ਕਮਜ਼ੋਰ ਕਰਨ ਲਈ, ਸਿੱਖਾਂ ਦੀ ਰਾਜਨੀਤਿਕ ਸ਼ਕਤੀ ਨੂੰ ਕਮਜ਼ੋਰ ਕਰਨ ਲਈ ਜਿਹੜੇ ਲੋਕ ਨੇ ਸਾਜ਼ਿਸ਼ਾਂ ਰਚਦੇ ਹੈ, ਚਾਹੇ ਸਰਕਾਰਾਂ ਨੇ, ਜਾਂ ਕੇਂਦਰੀ ਏਜੰਸੀਆਂ ਨੇ, ਜਾਂ ਹੋਰ ਸਿੱਖ ਵਿਰੋਧੀ ਤੇ ਪੰਥ ਵਿਰੋਧੀ ਤੇ ਪੰਜਾਬ ਵਿਰੋਧੀ ਸ਼ਕਤੀਆਂ ਨੇ, ਅਸੀਂ ਉਹਨਾਂ ਤੋਂ ਜਿਹੜਾ ਆ ਬਚ ਕੇ ਰਹਿਣਾ ਹੈ, ਉਹਨਾਂ ਦੀਆਂ ਸਾਜ਼ਿਸ਼ਾਂ ਦਾ ਸ਼ਿਕਾਰ ਨਹੀਂ ਹੋਣਾ। ਔਰ ਇੱਥੇ ਔਰ ਆਪਾਂ ਸਾਰੇ ਪਿੰਡਾਂ ਦੇ ਨਾਲ ਸੰਬੰਧਿਤ ਹੈ। ਅੱਜ ਜੇ ਸਾਡੇ ਆਰਥਿਕ ਤੌਰ ਤੇ ਅਸੀਂ ਮਜ਼ਬੂਤ ਹੋਏ, ਜਿਹੜੇ ਬੱਚੇ ਨੇ ਇਹਨਾਂ ਨੂੰ ਨਹੀਂ ਪਤਾ, ਇਹ ਇਹੀ ਸਮਝਦੇ ਆ ਕਿ ਸ਼ਾਇਦ ਪੰਜਾਬ ਅਮਰੀਕਾ ਵਰਗਾ ਸੀ, ਪੰਜਾਬ ਕੈਨੇਡਾ ਵਰਗਾ ਸੀ, ਅੱਜ ਸ਼ਾਇਦ ਇੱਥੇ ਆ ਗਿਆ। ਮੈਂ ਦੱਸਣਾ ਚਾਹੁੰਦਾ ਉਹਨਾਂ ਨੂੰ, ਜਾਂ ਅਸੀਂ ਭੁੱਲ ਚੁੱਕੇ ਹਾਂ ਕਿ ਯਾਦ ਕਰਕੇ ਦੇਖੋ ਕਿ ਅੱਜ ਤੋਂ 40 ਸਾਲ ਪਹਿਲਾਂ ਸਾਡੇ ਘਰਾਂ 'ਚ ਕੀ ਸੀਗਾ, ਹੈ ਸੀ ਕੁਛ? ਰੋਟੀ ਔਖੀ ਸੀ ਔਰ ਕੱਪੜਾ ਲੱਤਾ ਬਣਾਉਣਾ ਔਖਾ ਸੀ। ਅੱਜ ਅਸੀਂ ਐਸ਼ੋ ਆਰਾਮ ਦੀਆਂ ਸਾਰੀਆਂ ਚੀਜ਼ਾਂ ਜੇ ਅੱਜ ਸਾਨੂੰ ਹਾਸਲ ਹੈ, ਜੇ ਅਸੀਂ ਆਰਥਿਕ ਤੌਰ ਤੇ ਮਜ਼ਬੂਤ ਹੋਏ ਹਾਂ, ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਵੱਡਾ ਰੋਲ ਹੈ।
ਕਰਾਂਗੇ ਉਹਦੇ ਨਾਲ ਕੰਮਕਾਜ। ਤਾਂ ਮੇਰਾ ਕਹਿਣ ਦਾ ਭਾਵ ਹੈ ਕਿ ਇਹ ਲੋਕ ਸੋਸ਼ਲ ਮੀਡੀਆ ਤੇ ਝੂਠ ਮਾਰ ਕੇ ਹੀ ਆਪਣੀਆਂ ਵੋਟਾਂ ਬਟੋਰ ਲੈਂਦੇ ਆ। ਨੌਜਵਾਨ ਆਗੂ ਮਾਰੇ ਗਏ ਸੀ। ਸੋ ਕਾਂਗਰਸ ਨੂੰ ਤਾਂ ਆਪਣਾ ਇਖਲਾਕੀ ਫਰਜ਼ ਬਣਦਾ ਹੈ ਕਿ ਕਾਂਗਰਸ ਵੱਲ ਤਾਂ ਉੱਕਾ ਹੀ ਆਪਣਾ ਹੱਥ ਜਾਣਾ ਨਹੀਂ ਚਾਹੀਦਾ। ਸੋ ਵੀਰੋ, ਇਹ ਜਿਹੜੀਆਂ ਤਿੰਨ ਪਾਰਟੀਆਂ ਇਲੈਕਸ਼ਨ ਲੜ ਰਹੀਆਂ, ਇਹਨਾਂ ਦਾ ਇੱਕੋ ਹੀ ਕੰਮ ਹੈ ਕਿ ਕਿਵੇਂ ਨਾ ਕਿਵੇਂ ਸ਼੍ਰੋਮਣੀ ਅਕਾਲੀ ਦਲ ਨੂੰ ਢਾਹ ਲਾਈ ਜਾਵੇ। ਦੇਖੋ, ਪਹਿਲਾਂ ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਤੇ ਹੱਥ ਰੱਖ ਕੇ ਤਖਤ ਦਮਦਮਾ ਸਾਹਿਬ ਵੱਲ ਨੂੰ ਮੂੰਹ ਕਰਕੇ ਸਹੁੰ ਖਾਧੀ ਕਿ ਅਸੀਂ ਸਾਰੇ ਕਿਸਾਨਾਂ ਦਾ ਕਰਜ਼ਾ ਮਾਫ ਕਰ ਦਿਆਂਗੇ, ਗਰੀਬਾਂ ਨੂੰ ਮਕਾਨ ਬਣਾ ਕੇ ਦਿਆਂਗੇ, ਘਰ ਘਰ ਨੌਕਰੀਆਂ ਦਿਆਂਗੇ। ਪਰ ਨਾ ਤਾਂ ਕਿਸੇ ਨੂੰ ਨੌਕਰੀ ਮਿਲੀ ਤੇ ਨਾ ਕਿਸੇ ਦਾ ਕਰਜ਼ਾ ਮਾਫ ਹੋਇਆ ਤੇ ਨਾ ਹੀ ਕੋਈ ਮਕਾਨ ਬਣੇ। 1 ਜੂਨ ਨੂੰ ਇੰਦਰਾ ਗਾਂਧੀ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਸੀ। ਉਸ ਦਿਨ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਦੀ ਗਰਮੀ 'ਚ ਤੁਹਾਨੂੰ ਜਿਹੜੀ ਤਕਲੀਫ ਦਿੱਤੀ ਹੈ, ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ ਕਿ ਪਾਰਲੀਮੈਂਟ ਦੀਆਂ ਚੋਣਾਂ ਹੋਣ ਜਾ ਰਹੀਆਂ ਤੇ 1 ਜੂਨ ਨੂੰ ਵੋਟਾਂ ਪੈਣੀਆਂ।
ਸ਼੍ਰੋਮਣੀ ਅਕਾਲੀ ਦਲ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇੰਨਾ ਹੀ ਕਹਿੰਦਾ ਹੋਇਆ ਕਿ ਲਕੀਰ ਦੇ ਫਕੀਰ ਨਹੀਂ ਬਣਨਾ ਚਾਹੀਦਾ ਕਿ ਉਹ
ਆਓ ਪ੍ਰਧਾਨ ਸਾਹਿਬ ਜੀ ਦੇ ਚਾਰ ਸਵਈਏ ਆਪਾਂ।
ਜੀਰਾ ਹਲਕੇ ਦੇ।